ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ ਇੱਕ ਸੌ ਪੈਂਤੀ ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ ਚੌਂਹਠ ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ ਸੌ ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਇਹ ਮੈਂ ਸਾਰੇ ਪੰਜਾਬ ਦੇ ਦੌਰੇ ਕਰਦਾ ਜੀ। ਪਹਿਲਾਂ ਵੀ ਮੈਂ ਤੁਹਾਡੇ ਇੱਥੇ ਆਇਆ, ਬੜੀ ਵਾਰੀ ਆਇਆ। ਪਹਿਲਾਂ ਯੁੱਧ ਨਸ਼ਾ ਵਿਰੁੱਧ, ਕਦੇ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਜਿਹੜੀਆਂ ਸਾਡੀਆਂ ਬਹੁਤ ਸਾਰੀਆਂ ਕੰਪੇਨ ਚੱਲਦੀਆਂ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਲੋਕਾਂ ਨਾਲ ਜਿਹੜੇ ਵਾਅਦੇ ਪੂਰੇ ਕੀਤੇ ਸੀ, ਉਹਨਾਂ ਨੂੰ ਪੂਰੇ ਕਰਨ ਲਈ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਜੋ ਮਿਸ਼ਨ ਸਾਨੂੰ ਮਿਲਿਆ ਹੈਗਾ, ਮੇਰੇ ਨਾਲ ਸਾਡੇ ਮੇਰੇ ਜਿਹੜੇ ਐਮਐਲਏ ਕੁਲੀਗ ਹੈ ਜੀ, ਆਪਣੇ ਮੈਡਮ ਤੇ ਆਪਣੇ ਅਮਨਦੀਪ ਜੀ ਔਰ ਡਾਕਟਰ ਸਾਹਿਬ ਔਰ ਆਪਣੇ ਸਾਡੇ ਤੁਹਾਡੇ ਸਿਵਲ ਸਰਜਨ, ਐਸਡੀਐਮ ਔਰ ਸਾਰੇ ਜਿੰਨੇ ਵੀ ਸਾਡੇ ਐਸਐਮਓ ਆ, ਤੇ ਅਸੀਂ ਸਾਰੇ ਮਾਨ ਸਾਹਿਬ ਦੀ ਟੀਮ ਹੈ ਜੀ। ਇਹ ਮੇਰਾ ਜਿਹੜਾ ਮਿਸ਼ਨ ਹੈਗਾ ਜੀ, ਹੈਗਾ ਕਿ ਅਸੀਂ ਸਾਢੇ ਤਿੰਨ ਸੌ ਤੋਂ ਵੱਧ ਦਵਾਈਆਂ ਦੇ ਰਹੇ ਹਾਂ। ਇਹ ਛੱਬੀ ਜਨਵਰੀ ਨੂੰ ਚੌਵੀ ਦੇ ਵਿੱਚ ਜਿਹੜਾ ਸੀਗਾ, ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਸ਼ੁਰੂਆਤ ਕੀਤੀ ਸੀ। ਤੇ ਅਸੀਂ ਪਹਿਲਾਂ ਸਾਡੇ ਕੋਲ ਇੱਕ ਸੌ ਸੱਤਰ ਮਤਲਬ ਇੰਨੀਆਂ ਕੁ ਦਵਾਈਆਂ ਹੁੰਦੀਆਂ ਸੀਗੀਆਂ ਜਿਹੜੀਆਂ ਜਿਹਨੂੰ ਅਸੀਂ ਏਡੀਐਲ ਕਹਿੰਦੇ ਹਾਂ, ਹੁਣ ਸਾਢੇ ਤਿੰਨ ਸੌ ਤੋਂ ਵੱਧ ਹੈ। ਸਾਡੇ ਵੇਅਰ ਹਾਊਸ ਦੇ ਵਿੱਚ ਤਕਰੀਬਨ ਤਕਰੀਬਨ ਸਾਢੇ ਤਿੰਨ ਸੌ ਦਵਾਈਆਂ ਹੈਗੀਆਂ, ਸਟੋਰਾਂ ਦੇ ਵਿੱਚ ਵੀ ਪਹੁੰਚੀਆਂ ਹੋਈਆਂ। ਅਸੀਂ ਪੇਸ਼ੈਂਟ ਦਾ ਸਰਵੇ ਕੀਤਾ ਸੀ ਕਿ ਜਿਹੜੀ ਮਰੀਜ਼ਾਂ ਨੂੰ ਦਵਾਈ ਆ, ਉਹ ਕਿਤੇ ਚਾਲੀ ਪਰਸੈਂਟ, ਕਿਤੇ ਪੰਜਾਹ ਪਰਸੈਂਟ, ਕਿਤੇ ਸੱਠ ਪਰਸੈਂਟ, ਤੇ ਇੱਕ ਸਾਡੇ ਜਿਹੜਾ ਮੋਹਾਲੀ ਦਾ ਹਸਪੀਟਲ ਸੀ, ਉਹਦੇ 'ਚ ਸੀ ਅਠਾਨਵੇਂ ਪਰਸੈਂਟ ਲੋਕਾਂ ਨੂੰ ਦਵਾਈ ਮਿਲ ਰਹੀ ਆ। ਸੋ ਉਹਨੂੰ ਸਾਰੇ ਨੂੰ ਅਠਾਨਵੇਂ ਪਰਸੈਂਟ ਤੇ ਲੈ ਕੇ ਜਾਣ ਲਈ, ਜਦੋਂ ਦਵਾਈ ਸਰਕਾਰ ਦੇ ਰਹੀ ਹੈ ਫ੍ਰੀ, ਤੇ ਮਰੀਜ਼ ਨੂੰ ਮਿਲਣੀ ਚਾਹੀਦੀ ਹੈ, ਇਸ ਕਰਕੇ ਮੇਰਾ ਦੌਰਾ ਜੀ ਇਹ।
ਸਰ,
ਮੈਨੂੰ ਪੂਰਾ ਕਰ ਲੈਣ ਦਿਓ ਜੀ, ਪਹਿਲਾਂ ਮੈਂ ਬੋਲਣਾ, ਫਿਰ ਉਸ ਤੋਂ ਬਾਅਦ ਤੁਸੀਂ ਸਵਾਲ ਪੁੱਛ ਲਿਓ ਜੀ। ਤੇ ਦੂਜਾ ਮੇਰਾ ਦੌਰਾ ਇਸ ਕਰਕੇ ਵੀ ਹੈ ਜੀ ਕਿ ਅਸੀਂ ਜੇ ਤੁਹਾਨੂੰ ਤੋਂ ਪਹਿਲਾਂ ਮੈਂ ਜਾ ਕੇ ਆਪ ਦੇਖ ਕੇ ਆਇਆ ਜੀ, ਸਾਡੇ ਕੋਲੇ ਆਕਸੀਜਨ ਦਾ ਪਲਾਂਟ ਹੈ ਜੀ, ਸਟੈਂਡ ਬਾਈ ਪਲਾਂਟ ਹੈ ਔਰ ਉਹਦੇ ਨਾਲ ਇੱਕ ਮੈਨੀਫੋਲਡ ਸਿਸਟਮ ਹੁੰਦਾ, ਉਹ ਵੀ ਮੈਂ ਦੇਖ ਕੇ ਆਇਆ, ਸਿਲੰਡਰ ਲੱਗੇ ਹੁੰਦੇ ਆ ਉਹਦੇ 'ਚ। ਇਹ ਸਾਰਾ ਸਿਸਟਮ ਨੂੰ ਆਟੋਮੈਟਿਕ ਕਰ ਰਹੇ ਹਾਂ। ਇਸੇ ਤਰ੍ਹਾਂ ਬਿਜਲੀ ਦਾ ਜਿੱਥੇ ਵੀ ਤੁਹਾਡੇ ਕ੍ਰਿਟੀਕਲ ਏਰੀਆ ਹੈਗਾ, ਚਾਹੇ ਆਪਰੇਸ਼ਨ ਥੀਏਟਰ ਹੈ ਜੀ ਉਹ, ਚਾਹੇ ਤੁਹਾਡਾ ਜਿਹੜੀ ਐਮਰਜੈਂਸੀ ਹੈ, ਲੇਬਰ ਰੂਮ ਹੈ, ਉਹ ਜਿੱਥੇ ਵੀ ਮਤਲਬ ਕ੍ਰਿਟੀਕਲ ਏਰੀਆ ਹੈਗਾ, ਉਹਦੇ ਵਿੱਚ ਇੱਕ ਤਾਂ ਆਕਸੀਜਨ ਦੀ ਜਿਹੜੀ ਹੈਗੀ ਆ ਉਹਨੂੰ ਕ੍ਰੈਸ਼ ਟਰਾਲੀ ਕਹਿੰਦੇ, ਉਹਦੇ ਛੋਟਾ ਸਿਲੰਡਰ ਹੋਏਗਾ ਤਾਂ ਕਿ ਕੋਈ ਦਿੱਕਤ ਨਾ ਆਵੇ, ਅੰਬੂ ਬੈਗ ਹੋਣਗੇ। ਮਤਲਬ ਤਿੰਨ ਦੀਆਂ ਚਾਰ ਲੇਅਰ ਕਰ ਰਹੇ ਹਾਂ ਅਸੀਂ। ਬਿਜਲੀ ਦੀ ਸਪਲਾਈ ਦਾ ਵੀ ਉੱਥੇ ਯੂਪੀਐਸ ਲੱਗਿਆ ਹੋਏਗਾ ਕਿ ਅੱਧੇ ਘੰਟੇ ਦੀ ਬੈਕਅਪ ਹੋਏਗੀ। ਇਸ ਤੋਂ ਸਿਵਾਏ ਜਿਹੜਾ ਹੈਗਾ ਤੁਹਾਡਾ ਜਨਰੇਟਰ ਦੀ ਬੈਕਅਪ ਹੈ ਔਰ ਹੌਟਲਾਈਨ ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ ਵਿੱਚ, ਡਿਸਟ੍ਰਿਕਟ ਹਸਪਤਾਲ, ਸਬ ਡਿਵੀਜ਼ਨਲ ਹਸਪਤਾਲ, ਸੀਐਚਸੀ ਸਾਰਿਆਂ ਦੇ ਵਿੱਚ ਪ੍ਰੋਸੈਸ ਚੱਲਦੀ ਪਈ ਹੈ, ਸਾਰਿਆਂ ਦੇ ਵਿੱਚ ਹੌਟਲਾਈਨ ਕਰ ਰਹੇ ਹਾਂ। ਆਕਸੀਜਨ ਦੀ ਸਪਲਾਈ ਦੇ ਵੀ ਚਾਰ ਚਾਰ ਲੇਅਰ ਕਰ ਰਹੇ ਹਾਂ ਜੀ। ਦਵਾਈਆਂ ਸਾਰੀਆਂ ਦੇ ਰਹੇ ਹਾਂ। ਪਹਿਲਾਂ ਅਸੀਂ ਹਜ਼ਾਰ ਕੁ ਡਾਕਟਰ ਭਰਤੀ ਕਰ ਚੁੱਕੇ ਹਾਂ, ਸਪੈਸ਼ਲਿਸਟ ਸਾਰੇ ਮਿਲਾ ਕੇ, ਟੀਚਰਸ, ਇੱਕ ਹਜ਼ਾਰ ਡਾਕਟਰ ਹੋਰ ਆ ਰਹੇ ਆ। ਇਹਨਾਂ ਜਿਹੜੇ ਤੁਹਾਡੇ ਮੈਂ ਕਿਹਾ ਹੈਗਾ ਡਿਸਟ੍ਰਿਕਟ ਹਸਪਤਾਲ, ਸਬ ਡਿਵੀਜ਼ਨ ਹਸਪੀਟਲ ਔਰ ਸੀਐਚਸੀ, ਤੇ ਇਹਨਾਂ ਦੇ ਵਿੱਚ ਪੂਰੇ ਡਾਕਟਰ ਹੋਣਗੇ, ਚੌਵੀ ਘੰਟੇ ਉੱਥੇ ਰਹਿਣਗੇ ਜੀ। ਇਹਨਾਂ ਦੇ ਵਿੱਚ ਹਾਰਟ ਅਟੈਕ ਤੱਕ ਜਿਹੜੇ ਸਾਡੇ ਹੈਗੇ, ਅਸੀਂ ਪੰਜ ਸੌ ਤਿਰਾਸੀ ਬੰਦਿਆਂ ਦਾ ਜਿਹੜਾ ਪੰਜਾਹ ਹਜ਼ਾਰ ਵਾਲਾ ਟੀਕਾ ਲਾ ਕੇ, ਅੱਜ ਮੈਂ ਤਰਨ ਤਾਰਨ ਤੋਂ ਆ ਰਿਹਾ, ਉੱਥੇ ਜਿਹੜਾ ਹੈਗਾ ਮਤਲਬ ਉਹ ਦਸ ਬੰਦਿਆਂ ਦਾ ਉੱਥੇ ਤਰਨ ਤਾਰਨ ਦੇ ਵਿੱਚ ਇਲਾਜ ਸਾਡੇ ਵਾਸਤੇ ਬੜਾ ਬੜਾ ਵੱਡਾ ਚੈਲੰਜ ਸੀ। ਮੈਨੂੰ ਸਾਡੀ ਟੀਮ ਨੇ ਕਿਹਾ ਕਿ ਮੰਤਰੀ ਜੀ, ਜੇ ਤੁਸੀਂ ਤਰਨ ਤਾਰਨ ਚ ਕਰਾ ਗਏ ਨਾ ਜੀ, ਇਹ ਤਾਂ ਅਸੀਂ ਤੁਹਾਨੂੰ ਮੰਨ ਜਾਂਗੇ। ਤੇ ਹੁਣ ਉਹ ਖੁਸ਼ ਹੈ ਵੀ ਤਰਨ ਤਾਰਨ ਚ ਵੀ ਹੋ ਰਿਹਾ, ਪਠਾਨਕੋਟ ਚ ਵੀ ਹੋ ਰਿਹਾ। ਜਿਹੜੇ ਗੁਰਦਾਸਪੁਰ ਦੇ ਵਿੱਚ ਹੜ੍ਹ ਆਏ, ਉੱਥੇ ਸੱਤ ਪਿੰਡਾਂ ਜਿਹੜੇ ਕੱਟ ਜਾਂਦੇ ਸੀ, ਉੱਥੇ ਜਿਹੜੀ ਅਸੀਂ ਹੈਗੀ ਆ ਬੋਟ ਐਂਬੂਲੈਂਸ ਦਾ ਬੰਦੋਬਸਤ ਕੀਤਾ। ਉਹਦੀ ਖਬਰ ਆਈ ਸੀ ਮੀਡੀਆ ਦਾ, ਮੈਂ ਧੰਨਵਾਦ ਕਰਦਾ ਕਿ ਉੱਥੇ ਅੱਠ ਲੇਡੀਜ਼ ਹੈ ਜਿਨ੍ਹਾਂ ਦੀ ਡਿਲੀਵਰੀ ਹੋਣੀ ਹੈ, ਉਹਨਾਂ ਦਾ ਕੀ ਬਣੂਗਾ? ਉਹਨਾਂ ਨੂੰ ਇੱਧਰ ਸ਼ਿਫਟ ਕਰਕੇ ਦੋ ਦੀ ਡਿਲੀਵਰੀ ਹੋ ਗਈ ਆ, ਬੱਚੇ ਹੈਲਦੀ ਆ। ਔਰ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਜਿਹੜਾ ਬੰਦਾ ਬਿਮਾਰ ਹੈ ਉਹਨੂੰ ਹਸਪਤਾਲ 'ਚ ਰਹਿਣ ਲਈ ਵੀ ਦਿਆਂਗੇ, ਰੋਟੀ ਪਾਣੀ ਵੀ ਦਿਆਂਗੇ। ਔਰ ਉੱਥੇ ਜਿਹੜਾ ਅਸੀਂ ਹੈਗਾ ਸਾਰਾ ਦਵਾਈਆਂ ਦਾ, ਸਾਡੀਆਂ ਉੱਥੇ ਟੀਮਾਂ ਗਈਆਂ ਹੋਈਆਂ ਜੀ ਬੋਟ ਐਂਬੂਲੈਂਸ ਦੇ ਵਿੱਚ, ਉੱਥੇ ਕੈਂਪ ਲਗਾ ਰਹੇ ਆ। ਲੋਕਾਂ ਨੂੰ ਜਿਹੜੀਆਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਮੱਛਰਾਂ ਨਾਲ ਹੋਣ ਬਿਮਾਰੀਆਂ, ਉਹਨਾਂ ਦੀ ਦਵਾਈ ਵੀ ਦੇ ਰਹੇ ਆ, ਉਹਨਾਂ ਦਾ ਸਾਰਾ ਚੈੱਕਅਪ ਵੀ ਕਰ ਰਹੇ ਆ। ਸੋ ਅਸੀਂ ਜਿਹੜਾ ਕੋਨੇ-ਕੋਨੇ ਤੱਕ ਮਾਨ ਸਾਹਿਬ ਨੇ ਪਾਣੀ ਵੀ ਪਹੁੰਚਾਇਆ, ਦਵਾਈ ਪਹੁੰਚਾ ਰਹੇ ਆ, ਆਕਸੀਜਨ, ਬਿਜਲੀ ਦੀ ਸਪਲਾਈ, ਲਿਫਟਾਂ ਕੰਮ ਕਰਦੀਆਂ ਹੋਣ, ਸਾਫ਼ ਸਫਾਈ ਹੋਵੇ ਹਸਪਤਾਲਾਂ ਦੇ ਵਿੱਚ, ਡਾਕਟਰ ਸਾਰਾ ਮੈਡੀਕਲ ਸਟਾਫ ਮਿਲ ਕੇ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰਨ। ਕਿਸੇ ਕਿਸਮ ਦੀ ਜਿਹੜੀਆਂ ਮਾਲ ਪ੍ਰੈਕਟਿਸ ਹੈ ਉਹ ਵੀ ਲੱਭਦੇ ਫਿਰਦੇ ਆ। ਜਦੋਂ ਕਿਤੇ ਮੀਡੀਆ ਕੋਲੋਂ ਸਾਨੂੰ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਆਉਂਦੀ ਹੈ, ਉੱਤੇ ਕੰਮ ਕਰਦਾ। ਡਾਕਟਰ ਅਮਨਦੀਪ ਜੀ ਖੁਦ ਬੜੇ ਐਕਟਿਵ ਹੈ ਜੀ ਸਾਡੇ ਜਿਹੜੇ, ਮਤਲਬ ਇਹ ਖੁਦ ਵੀ ਡਾਕਟਰ ਹੈ, ਬੜਾ ਐਡਵਾਂਟੇਜ ਹੈ ਜੀ ਮੈਨੂੰ ਮੈਨੂੰ ਬੜਾ ਸਹਾਰਾ ਰਹਿੰਦਾ, ਮੈਨੂੰ ਨਾਲ ਦੀ ਨਾਲ ਦੱਸਦੇ ਰਹਿੰਦੇ ਆ। ਸੋ ਇਹ ਸਾਰੀਆਂ ਜਿਹੜੀਆਂ ਹੈਗੀਆਂ ਲੋਕਾਂ ਨੂੰ ਜਿਹੜੀਆਂ ਸੇਵਾ, ਏ ਕਲਾਸ ਸੇਵਾ ਦੇਣੀ ਆ। ਔਰ ਇਸੇ ਤਰ੍ਹਾਂ ਜਿਹੜਾ ਸਾਡੇ ਆਮ ਆਦਮੀ ਕਲੀਨਿਕ ਆ, ਉਹਨਾਂ 'ਚ ਦਵਾਈਆਂ ਪਹਿਲਾਂ ਅੱਸੀ ਸੀ, ਹੁਣ ਅਸੀਂ ਇੱਕ ਸੌ ਸੱਤ ਕਰਤੀਆਂ। ਅਠੱਤੀ ਟੈਸਟ ਹੁੰਦੇ ਸੀ, ਸੰਤਾਲੀ ਕਰਤੇ। ਡੇਂਗੂ ਦਾ ਟੈਸਟ ਵੀ ਉੱਥੇ ਜੀ, ਪ੍ਰੈਗਨੈਂਸੀ ਦਾ ਟੈਸਟ ਵੀ ਉੱਥੇ ਹੀ, ਗਰਭਵਤੀ ਔਰਤਾਂ ਦੀ ਦੇਖਭਾਲ ਵੀ ਉੱਥੇ ਹੀ, ਜੇ ਜਿਹੜੇ ਰੇਬੀਜ਼ ਨਾਲ ਬੱਚੇ ਬੰਦੇ ਜਿਹੜੇ ਸੀਗੇ ਡੌਗ ਬਾਈਟਸ ਦੇ ਨਾਲ, ਉਹਦੀ ਵੀ ਉੱਥੇ ਟੀਕਾ ਲਾਣਾ, ਉਹ ਵੀ ਉੱਥੇ ਕਰਤਾ। ਕਾਲੇ ਪੀਲੀਏ ਦਾ, ਏਡਸ ਦਾ ਟੈਸਟ ਹਰ ਮੁਹੱਲਾ ਕਲੀਨਿਕ ਦੇ ਵਿੱਚ। ਆਪਣੀਆਂ ਸਰਵਿਸਿਜ਼ ਨੂੰ ਐਕਸਪੈਂਡ ਕਰ ਰਹੇ ਹਾਂ ਜੀ। ਹੁਣ ਜਿਹੜਾ ਅਸੀਂ ਆਪਣਾ ਜਿਹੜਾ ਸਾਡੇ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਤੇ ਸਾਡੇ ਨੈਸ਼ਨਲ ਕਨਵੀਨਰ ਲਾਂਚ ਕਰਨਗੇ। ਸਾਰੀ ਇਨਫੋਰਮੇਸ਼ਨ ਤੁਹਾਡੇ WhatsApp ਤੇ ਹੋਏਗੀ ਕਿ ਤੁਸੀਂ ਹਸਪਤਾਲ ਚ ਆਏ ਸੀ, ਆ ਜਿਹੜਾ ਤੁਹਾਡਾ ਹੁਣ ਤੁਹਾਨੂੰ ਦਵਾਈ ਦਿੱਤੀ ਆ, ਆ ਤੁਹਾਡੇ ਟੈਸਟ ਦੀਆਂ ਰਿਪੋਰਟਾਂ ਹੈਗੀਆਂ, ਫਲਾਣੇ ਦਿਨ ਆਉਣਾ, ਨਹੀਂ ਆਣਗੇ, ਮੁੱਖ ਮੰਤਰੀ ਸਾਹਿਬ ਦਾ ਉਹਨਾਂ ਨੂੰ ਰਿਕਾਰਡਡ ਮੈਸੇਜ ਆਏਗਾ ਕਿ ਤੁਸੀਂ ਬੀਬਾ ਜੀ ਤੁਹਾਡੇ ਪ੍ਰੈਗਨੈਂਸੀ ਸੀ, ਤੁਸੀਂ ਹਸਪਤਾਲ ਚ ਆਏ ਸੀ, ਤੁਹਾਡਾ ਚੈੱਕਅਪ ਡਿਊ, ਆ ਜਾਓ। ਤੁਸੀਂ ਸ਼ੂਗਰ ਦੀ ਦਵਾਈ ਲੈ ਕੇ ਗਏ ਸੀ, ਅੱਜ ਤੁਹਾਡਾ ਚੈੱਕਅਪ ਦਾ ਡਿਊ, ਆਓ ਸ਼ੂਗਰ ਟੈਸਟ ਕਰਾਓ ਤੇ ਦਵਾਈ ਲੈ ਜਾਓ। ਸੋ ਇਸ ਤਰ੍ਹਾਂ ਦੀਆਂ ਸਰਵਿਸਿਜ਼ ਜਿਹੜੀਆਂ ਹੈਗੀਆਂ ਲੋਕਾਂ ਨੂੰ ਦੇ ਰਹੇ ਆ। ਬਾਕੀ ਯੋਗਾ ਵੀ ਹੋ ਰਿਹਾ ਹਸਪਤਾਲਾਂ ਦੇ ਵਿੱਚ। ਸਾਰੇ ਕ੍ਰਿਟੀਕਲ ਕੇਅਰ ਬਲਾਕ ਜਿਹੜੇ ਬਣ ਰਹੇ ਆ ਤੁਹਾਡੇ ਸੀਸੀਬੀ ਪੰਜਾਹ ਪੰਜਾਹ ਬੈੱਡ ਦੇ, ਤੁਹਾਡੇ ਵੀ ਇੱਥੇ ਬਣੇਗਾ ਜੀ। ਉਹਦੇ ਵਿੱਚ ਵੀਹ ਬੈੱਡ ਜਿਹੜੇ ਹੈਗੇ ਆ ਉਹ ਵੈਂਟੀਲੇਟਰ ਵਾਲੇ ਹੋਣਗੇ। ਇਹ ਨਹੀਂ ਕਹੇਗਾ ਕੋਈ ਮਤਲਬ ਇਹਨੂੰ ਵੈਂਟੀਲੇਟਰ ਦੀ ਲੋੜ ਆ, ਇਹਨੂੰ ਪੀਜੀਆਈ ਲੈ ਜਾਓ ਜਾਂ ਕਿਤੇ ਪ੍ਰਾਈਵੇਟ 'ਚ ਲੈ ਜਾਓ, ਇੱਥੇ ਹੀ ਸਾਰਾ ਕੁਝ ਹੋਇਆ ਕਰੇਗਾ। ਡਾਕਟਰ ਦੀ ਟ੍ਰੇਨਿੰਗ ਵੀ ਕਰ ਰਹੇ ਨਾਲ ਦੀ ਨਾਲ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਯੁੱਧ ਨਸ਼ੇ ਵਿਰੁੱਧ ਆਪਣੀ ਮੁਹਿੰਮ ਚੱਲ ਰਹੀ ਹੈ, ਪਰ ਕਈ ਹਸਪੀਟਲ ਦੇ ਵਿੱਚ, ਜਿੱਥੇ ਜਿੱਦਾਂ ਜ਼ਿਲ੍ਹਾ ਹਸਪੀਟਲ ਹੈ, ਉੱਥੇ ਸਾਈਕੈਟ੍ਰਿਸਟ ਡਾਕਟਰਾਂ ਦੀ ਬਹੁਤ ਜ਼ਿਆਦਾ ਕਮੀ ਹੈ।
ਹਾਂਜੀ
ਜੇ ਆਪਾਂ ਮੋਗਾ ਦੀ ਗੱਲ ਕਰੀਏ ਤਾਂ ਇੱਥੇ ਸਿਰਫ ਇੱਕ ਹੈ।
ਜੀ ਹਾਂ, ਉਹਦੇ ਵਿੱਚ ਅਸੀਂ ਮੈਂ ਜਿੰਨੇ ਵੀ ਪੰਜਾਬ ਦੇ ਸਾਈਕੈਟ੍ਰਿਸਟ ਸਾਰਿਆਂ ਨਾਲ ਗੱਲ ਕੀਤੀ, ਬਹੁਤ ਸਾਰਿਆਂ ਨੇ ਸਾਡੇ ਮਿਸ਼ਨ ਨੂੰ ਜੁਆਇਨ ਕੀਤਾ ਜੀ। ਉਹ ਜਿੱਥੇ ਕਿਤੇ ਸਾਡੇ ਕੋਲ ਨਹੀਂ, ਅਸੀਂ ਇੰਪੈਨਲ ਕਰਦੇ ਹਾਂ, ਉਹਨਾਂ ਨੂੰ ਪੰਦਰਾਂ ਸੌ ਰੁਪਏ ਪਰ ਆਰ ਦਿੰਦੇ ਹਾਂ। ਇਸੇ ਤਰ੍ਹਾਂ ਅਨਸਥੈਟਿਸਟ ਵੀ ਕਰਦੇ ਹਾਂ। ਸਾਡੇ ਕੋਲ ਕਮੀ ਜਿਹੜੇ ਜਿਹੜੇ ਰੇਡੀਓਲੋਜਿਸਟ ਹੁੰਦੇ ਆ, ਜਿਹੜੇ ਅਲਟਰਾਸਾਊਂਡ ਜਾਂ ਐਕਸਰੇ ਪੜ੍ਹਦੇ ਆ ਜਾਂ ਕਰਦੇ ਆ, ਉਹਨਾਂ ਦੀ ਵੀ ਕਮੀ ਆ। ਗਾਇਨੋਕੋਲੋਜਿਸਟ ਦੀ ਵੀ ਕਮੀ ਆ। ਮੈਡੀਕਲ ਸਪੈਸ਼ਲਿਸਟ ਤੁਹਾਡੇ ਇੱਕ ਹੈ ਇੱਥੇ, ਚਾਰ ਲਾਣੇ ਚਾਹੁੰਦੇ ਆ। ਉਹ ਕੁੜੀ ਕੁੜੀ ਦਾ ਵਿਆਹ ਹੋ ਗਿਆ, ਉਹ ਅੰਮ੍ਰਿਤਸਰ ਸਾਹਿਬ ਜਾਣਾ ਚਾਹੁੰਦੀ ਹੈ, ਉਹਨੂੰ ਰੋਕਿਆ ਹੋਇਆ ਕਿ ਬੇਟੇ ਤੂੰ ਰੁਕ ਜਾ। ਤੁਹਾਡੇ ਗਾਇਨੋਕੋਲੋਜਿਸਟ ਹੈ, ਉਹਦੇ ਕੋਟ ਈਸੇ ਖਾਨ ਲੱਗੀ ਹੈ, ਮੇਰੇ ਕਲਾਸ ਫੈਲੋ ਦੀ ਨੂੰਹ ਹੈ। ਮੈਂ ਆਪਣੇ ਕਲਾਸ ਫੈਲੋ ਨੂੰ ਵੀ ਮਨਾਇਆ, ਬੱਚੇ ਦੇ ਸਿਰ ਤੇ ਵੀ ਪਿਆਰ ਦੇ ਕੇ ਆਇਆ ਵੀ ਬੱਚੇ ਤੁਸੀਂ ਇੱਥੇ ਕੰਮ ਕਰੋ, ਤੁਹਾਨੂੰ ਮੈਂ ਸਾਲ ਬਾਅਦ ਲਾ ਦਾਂਗਾ। ਸੋ ਇਸ ਤਰ੍ਹਾਂ ਕਰਕੇ ਕੁੱਲ ਮਿਲਾ ਕੇ ਜਿਹੜੇ ਆਈਐਮਏ ਦੇ ਨਾਲ ਵੀ ਕੋਆਰਡੀਨੇਟ ਕਰਕੇ, ਡਾਕਟਰਾਂ ਨੂੰ ਪੈਨਲ ਕਰਕੇ, ਜਿਹੜੇ ਬੰਦੇ ਕੰਮ ਕਰਨ ਵਾਲੇ ਆ ਉਹਨਾਂ ਦੀ ਏਜ ਜਿਹੜੀ ਆ ਉਹਨਾਂ ਨੂੰ ਅਠਵੰਜਾ ਸਾਲ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਐਕਸਟੈਂਸ਼ਨ ਦੇ ਕੇ ਪੈਂਹਠ ਸਾਲ ਤੱਕ। ਸੋ ਬਹੁਤ ਸਾਰੀ ਸਟ੍ਰੈਟਜੀ ਜਿਹੜੀ ਹੈਗੀ ਆ, ਜਿੰਨੇ ਜਿਹੜੇ ਬੰਦੇ ਪੀਜੀ ਕਰਦੇ ਆ ਉਹਨਾਂ ਨੂੰ ਪਹਿਲੀ ਵਾਰੀ ਹੈ ਕਿ ਅਸੀਂ ਉਹਨਾਂ ਨੂੰ ਸਿੱਧੀ ਅਪਾਇੰਟਮੈਂਟ ਲੈਟਰ ਦੇ ਦਿੱਤੀ ਆ ਵੀ ਜੁਆਇਨ ਕਰੋ। ਬੱਚੇ ਰਿਲੈਕਟੈਂਟ ਹੁੰਦੇ ਆ, ਬਾਹਰੋਂ ਦੂਜੇ ਸੂਬਿਆਂ ਤੋਂ ਆਏ ਹੋਏ ਸੀਗੇ, ਬਟ ਉਹਦੇ ਚੋਂ ਦੋ ਸੌ ਪੰਜਾਹ ਦੇ ਵਿੱਚੋਂ ਸਵਾ ਕੁ ਸੌ ਨੇ ਜੁਆਇਨ ਕੀਤਾ ਔਰ ਬਾਕੀ ਸਵਾ ਸੌ ਜਿਹੜਾ ਹੈਗਾ ਉਹ ਕੋਈ ਦਸ ਲੱਖ, ਕੋਈ ਵੀਹ ਲੱਖ ਰੁਪਏ ਜਮ੍ਹਾਂ ਕਰਾ ਰਹੇ ਆ। ਚਲੋ ਉਹਦੇ ਨਾਲ ਵੀ ਅਸੀਂ ਜਿਹੜੇ ਬਾਕੀ ਡਾਕਟਰ ਕਰਾਂਗੇ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਲਾਸਟ ਦਿਨ ਜਲੰਧਰ ਦੇ ਇੱਕ ਪ੍ਰੋਬਲਮ ਆਈ, ਟੈਕਨੀਕਲ ਪ੍ਰੋਬਲਮ ਸੀ ਆਕਸੀਜਨ ਪਲਾਂਟ ਦੇ ਵਿੱਚ, ਤੁਸੀਂ ਸਾਰੇ ਪਲਾਂਟ ਵੀ ਚੈੱਕ ਕਰ ਰਹੇ ਹੋ, ਕਿਤੇ ਹੋਰ ਕਮੀਆਂ ਨਜ਼ਰ ਆ ਰਹੀਆਂ?
ਦੇਖੋ, ਜਦੋਂ ਆਪਣੇ ਕੋਲੇ ਕੋਈ ਇਸ ਤਰ੍ਹਾਂ ਦਾ ਵਾਕਿਆ ਹੋਵੇ, ਆਪਾਂ ਨੂੰ ਉਹ ਤੋਂ ਸਬਕ ਸਿੱਖਣਾ ਚਾਹੀਦਾ। ਔਰ ਅਸੀਂ ਇਹ ਸਾਰੇ ਪੰਜਾਬ ਦੇ ਵਿੱਚ ਮੈਂ ਸਾਰੇ ਜਿੰਨੇ ਸਿਵਲ ਸਰਜਨ ਆ, ਮੈਡੀਕਲ ਸੁਪਰਡੈਂਟ ਆ, ਐਸਐਮਓ ਆ, ਉਹਨਾਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਸਖਤ ਹਦਾਇਤਾਂ ਵੀ ਦਿੱਤੀਆਂ ਕਿ ਉਹ ਜ਼ਰੂਰੀ ਨਹੀਂ ਹੈ ਕਿ ਜਿਹੜਾ ਬੰਦਾ ਉਹਦਾ ਪਲਾਂਟ ਆਪਰੇਟਰ ਆ ਉਹਨੇ ਦੇਖਣਾ, ਸਿਵਲ ਸਰਜਨ ਵੀ ਦੇਖੇ। ਜੇ ਮੈਂ ਖੁਦ ਜਾ ਕੇ ਦੇਖ ਰਿਹਾ ਤਾਂ ਸਿਵਲ ਸਰਜਨ ਵੀ ਦੇਖ ਸਕਦਾ ਔਰ ਉਹਨੂੰ ਐਸਐਮਓ ਵੀ ਦੇਖੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਔਰ ਹਸਪਤਾਲ ਦੇ ਸਾਰੇ ਬੰਦੇ ਜਿਹੜੇ ਇੰਟਰਨ ਹੈ, ਜਿਹੜੇ ਆਪਣੇ ਕਲਾਸ ਫੋਰ ਹੈ ਜਾਂ ਜਿਹੜੇ ਤੁਹਾਡੇ ਵਾਰਡ ਅਟੈਂਡੈਂਟ ਹੈ ਜਾਂ ਜਿਹੜੇ ਤੁਹਾਡੇ ਹਾਊਸ ਜੌਬ ਇਹਨਾਂ ਨੂੰ ਦਿੱਤੀ ਅਸੀਂ ਨਵੇਂ ਡਾਕਟਰ ਦਿੱਤੇ, ਉਹਨਾਂ ਦਾ ਉਹਨਾਂ ਦਾ ਤੀਹ ਤੋਂ ਪੰਜਾਹ ਹਜ਼ਾਰ ਕੀਤਾ, ਡਾਕਟਰਾਂ ਨੂੰ ਪੰਜ, ਦਸ, ਪੰਦਰਾਂ ਦਿੱਤਾ। ਸੋ ਇਹਨਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦੇ ਰਹੇ ਆ। ਜਿਹੜੇ ਜਿਹੜੇ ਬੱਚੇ ਡੀਐਨਬੀ ਕਰਦੇ ਆ ਉਹਨਾਂ ਨੂੰ ਦਿੱਤਾ। ਤੁਹਾਡੇ ਵੀ ਡੀਐਨਬੀ ਡੀਐਨਬੀ ਸ਼ੁਰੂ ਕਰਨੀ ਹੈ ਸਾਰੇ ਗਾਇਨੀ ਦੇ ਵਿੱਚ। ਉਹਦੇ ਨਾਲ ਬੱਚੇ ਇੱਥੇ ਰਹਿਣਗੇ, ਜਿਹੜੇ ਪੜ੍ਹਨ ਵਾਲੇ ਬੱਚੇ ਹੋਣਗੇ ਨਾ ਇੱਥੇ ਰਹਿਣਗੇ ਗਾਇਨੀ ਚ, ਪੀਡੀਆਟ੍ਰਿਕਸ। ਸੋ ਇਹ ਜਿਹੜੀਆਂ ਟੀਥਿੰਗ ਟਰਬਲ ਹੈਗੀਆਂ ਜੀ, ਅਸੀਂ ਇਹਨੂੰ ਓਵਰਕਮ ਕਰਾਂਗੇ ਤੇ ਬਹੁਤ ਸਾਰੇ ਉਪਰਾਲੇ ਕਰ ਰਹੇ ਹਾਂ ਜੀ। ਜਦੋਂ ਕੋਈ ਇੱਕ ਵਾਰੀ ਬਾਹਲਾ ਸਿਸਟਮ ਵਿਗੜਿਆ ਹੋਵੇ, ਉਹਨੂੰ ਸੁਧਾਰਨ ਲਈ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ, ਲੇਕਿਨ ਹੁਣ ਅਸੀਂ ਕਾਫੀ ਕੰਫਰਟੇਬਲ ਪੋਜੀਸ਼ਨ 'ਚ ਆ ਰਹੇ ਹਾਂ ਹੌਲੀ ਹੌਲੀ।
ਅ, ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈਲਥ ਨੂੰ ਲੈ ਕੇ ਬਹੁਤ ਵਧੀਆ ਕੰਮ ਕਰ ਰਹੀ ਹੈ।
ਬਹੁਤ ਮਿਹਰਬਾਨੀ।
ਪਰ ਕਿਤੇ ਡਾਕਟਰਾਂ ਦੀ ਭਰਤੀ ਹੋ ਰਹੀ ਹੈ, ਬਿਲਕੁਲ ਸਹੀ ਹੈ, ਤੇ ਡਾਕਟਰਾਂ ਦੀ ਸੇਫਟੀ ਤੇ ਬਿਲਕੁਲ ਨਹੀਂ ਹੈਗੀ। ਇਹਨਾਂ ਨੂੰ ਦਰ ਦਰ ਭਟਕਣਾ ਪੈਂਦਾ ਜਦੋਂ ਇਹਨਾਂ ਦੇ ਪ੍ਰੋਬਲਮ ਆ ਜਾਂਦੀ ਹੈ।
ਦੇਖੋ, ਇੱਕ ਤਾਂ ਅਸੀਂ ਸੀਸੀਟੀਵੀ ਲਾਏ ਆ, ਸਿਕਿਉਰਿਟੀ ਬੰਦੇ ਵੀ ਰੱਖ ਰਹੇ ਆ। ਇੱਕ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਜੀ, ਜਿਹੜੇ ਪਿਛਲੇ ਪੰਜ ਛੇ ਅੱਠ ਮਹੀਨੇ 'ਚ ਡਾਕਟਰ ਤੇ ਹਮਲਾ ਕੋਈ ਨਹੀਂ ਹੋਇਆ ਜੀ। ਪੰਜ ਜਗ੍ਹਾ ਦੇ ਉੱਤੇ ਮੈਨੂੰ ਕੱਲਾ ਕੱਲਾ ਯਾਦ ਹੈ ਜੀ, ਜਦੋਂ ਵੀ ਤੁਹਾਡੀ ਖਬਰ ਆਉਂਦੀ ਹੈ ਮੈਂ ਨਾਲ ਦੀ ਨਾਲ ਇੰਟਰਵੀਨ ਕਰਦਾ। ਪਹਿਲਾਂ ਡੇਰਾ ਬੱਸੀ ਤੋਂ ਸ਼ੁਰੂ ਹੋਇਆ ਜੀ ਇਹ, ਦੋ ਪਾਰਟੀਆਂ ਲੜੀਆਂ, ਫਿਰ ਗੁਰਦਾਸਪੁਰ ਦੇ ਵਿੱਚ ਹੋ ਗਿਆ, ਫਿਰ ਬਲਾਚੌਰ ਦੇ ਵਿੱਚ ਹੋ ਗਿਆ, ਆ ਜਿਹੜਾ ਤੁਹਾਡਾ ਰੀਸੈਂਟਲੀ ਹੁਣ ਜਿਹੜਾ ਥੋੜੇ ਦਿਨ ਪਹਿਲਾਂ ਸੀਗਾ ਇੱਕ ਹੋਰ ਹਸਪਤਾਲ 'ਚ ਹੋਰ ਹੋ ਗਿਆ। ਜਿੱਥੇ ਵੀ ਦੋ ਪਾਰਟੀਆਂ ਲੜੀਆਂ, ਰਜਿੰਦਰਾ ਹਸਪਤਾਲ 'ਚ ਹੋ ਗਿਆ। ਇਹ ਜਿੱਥੇ ਦੋ ਪਾਰਟੀਆਂ ਲੜੀਆਂ, ਉਹ ਬਾਹਰ ਕਿਸੇ ਦਾ ਸਕੂਟਰ ਦਾ ਐਕਸੀਡੈਂਟ ਹੋ ਗਿਆ। ਜਿੰਨੇ ਪੰਜ ਦੇ ਪੰਜ ਜਿਹੜੇ ਸੀਗੇ ਅਸੀਂ ਮੌਕੇ ਤੇ ਅਰੈਸਟ ਕੀਤੇ ਉਹਨਾਂ ਨੂੰ, ਔਰ ਉਹਨਾਂ ਦੀ ਨਾਨ ਬੇਲੇਬਲ ਅਫੈਂਸਸ ਲਾਈਆਂ ਉਹਨਾਂ ਤੇ ਕਿ ਜਿਹੜੇ ਹਸਪਤਾਲ ਦੇ ਅੰਦਰ ਆ ਕੇ ਤੁਸੀਂ ਇੱਕ ਦੂਜੇ ਨਾਲ ਵੀ ਨਹੀਂ ਲੜਨਾ। ਉਹਨਾਂ ਨੇ ਉਹਨਾਂ ਨੇ ਸਟਾਫ ਤੇ ਕੋਈ ਕੋਈ ਹਮਲਾ ਨਹੀਂ ਹੋਇਆ ਜੀ, ਸਟਾਫ ਤੇ ਕੋਈ ਹਮਲਾ ਨਹੀਂ ਹੋਇਆ ਪਿਛਲੇ ਛੇ ਅੱਠ ਮਹੀਨੇ 'ਚ, ਤੁਸੀਂ ਡਾਟਾ ਚੈੱਕ ਕਰ ਲਓ।
ਦੁਬਾਰਾ ਫੇਰ ਮੇਰਾ ਉਸੇ ਤੇ ਸਵਾਲ ਆ ਜੀ, ਇੱਕ ਪੁਰਜੇ ਦੇ ਪਿੱਛੇ ਉਹ ਐਕਸਰੇ ਵਾਲੀ ਮਸ਼ੀਨ ਰੁਕੀ ਹੋਈ ਆ। ਪਹਿਲਾਂ ਵੀ ਤੁਸੀਂ ਆਏ ਸੀ, ਉਦੋਂ ਵੀ ਤੁਸੀਂ ਕਿਹਾ ਸੀ ਇਹਦਾ ਜਲਦੀ ਹੱਲ ਹੋਏਗਾ। ਦੁਬਾਰਾ ਫੇਰ ਹੁਣ ਤੁਸੀਂ ਆਏ ਹੋ ਤੇ ਉਹ ਤੁਹਾਡੇ ਟਾਈਮ ਤੇ ਹੀ ਇਸ ਟਾਈਮ ਜਿੰਦਾ ਬੰਦ ਆ।
ਦੇਖੋ, ਇਹਦੇ ਵਿੱਚ ਜਿਹੜਾ ਇਹ ਮਤਲਬ ਇਹਨਾਂ ਨੇ ਜੋ ਇਹਨਾਂ ਦੀ ਰਿਕੁਆਇਰਮੈਂਟ ਭੇਜੀ ਆ, ਉਹ ਸਾਰਾ ਮੈਂ ਉਹਨੂੰ ਮਤਲਬ ਕਰਾਂਗਾ। ਇਹਨਾਂ ਨੇ ਮੈਨੂੰ ਹੁਣ ਜਿਵੇਂ ਤੁਹਾਡੇ ਸਾਹਮਣੇ ਦੱਸ ਰਹੇ ਸੀ ਕਿ ਇਹਨਾਂ ਦੀ ਸਾਰੀ ਪ੍ਰੋਸੈਸ ਕੰਪਲੀਟ ਹੋ ਗਈ ਹੈ, ਜਿਹੜੀ ਕੁਛ ਜਿਹੜੀ ਕੁਛ ਥੋੜੀ ਮੋਟੀ ਫਾਰਮੈਲਿਟੀ ਆ, ਇਹ ਵੀ ਕਰਾਂਗੇ ਜੀ। ਮੈਂ ਜਿਹੜਾ ਇਹਨਾਂ ਨੂੰ ਹੈਗਾ ਤੁਹਾਡੇ, ਅਸੀਂ ਇਹਨੂੰ ਇਹਨੂੰ ਐਸਪੀਰੇਸ਼ਨਲ ਡਿਸਟ੍ਰਿਕਟ ਚ ਆਉਂਦਾ ਹੈ। ਇੱਕ ਐਨ ਜੀ ਓ ਨੇ ਇਹਨਾਂ ਨੂੰ ਜਿਹੜੀ ਹੈਗੀ ਆ ਉਹ ਪੀਡੀਆਟ੍ਰਿਕ ਜਿਹੜੀ ਹੈਗੀ ਆ ਇਕੋਕਾਰਡੀਓਗ੍ਰਾਫੀ ਦੀ ਮਸ਼ੀਨ ਆ, ਬੜੀ ਮਹਿੰਗੀ ਦਿੱਤੀ ਆ। ਉਹ ਵੀ ਇਹਨਾਂ ਕੋਲੇ ਤਿੰਨ ਪੀਡੀਆਟ੍ਰੀਸ਼ਨ ਉਸ ਵੇਲੇ ਨਹੀਂ ਸੀ, ਕੋਈ ਟ੍ਰੇਨਿੰਗ ਨਹੀਂ ਲੈ ਰਿਹਾ ਸੀਗਾ। ਸੋ ਇਸ ਤਰ੍ਹਾਂ ਦੀਆਂ ਦਿੱਕਤਾਂ ਹੈਗੀਆਂ। ਹੁਣ ਹੁਣ ਇੱਕ ਡਾਕਟਰ ਟ੍ਰੇਨਿੰਗ ਲੈ ਕੇ ਆਇਆ, ਇਕੋਕਾਰਡੀਓਗ੍ਰਾਫੀ ਸ਼ੁਰੂ ਕਰ ਰਹੇ ਆ। ਤੇ ਜਦੋਂ ਮੈਂ ਉਹੀ ਫਿਰ ਗੱਲ ਉੱਥੇ ਆ ਜਾਂਦੀ ਹੈ ਘੁੰਮ ਫਿਰ ਕੇ ਜੀ, ਜਿਹੜਾ ਇੱਕ ਸਿਸਟਮ ਵਿਗੜਿਆ ਹੁੰਦਾ ਬੰਦਿਆਂ ਨੂੰ ਇੱਕ ਮਤਲਬ ਹੁੰਦਾ ਨਾ ਵੀ ਚਲਤਾ ਹੈ ਐਟੀਟਿਊਡ, ਉਹ ਮੈਂ ਚੇਂਜ ਕਰ ਦਾਂਗਾ ਜੀ। ਉਹ ਮੈਂ ਚੇਂਜ ਕਰਨ ਵਾਸਤੇ ਲੱਗਿਆ ਹੋਇਆ। ਤੇ ਜਿੱਦਾਂ ਜਿਸ ਤਰ੍ਹਾਂ ਸਰਕਾਰ ਜਿਹੜੀ ਮੁਸਤੈਦੀ ਨਾਲ ਕੰਮ ਕਰ ਰਹੀ ਆ, ਜੇ ਮੈਂ ਸਵੇਰ ਤੋਂ ਲੈ ਕੇ ਕੱਲ੍ਹ ਮੈਂ ਸਵੇਰੇ ਸੱਤ ਵਜੇ ਸ਼ੁਰੂ ਕੀਤਾ ਸੀਗਾ ਜੀ ਚੰਡੀਗੜ੍ਹ ਤੋਂ, ਮੈਂ ਪਹਿਲਾਂ ਰੋਪੜ ਗਿਆ ਜੀ, ਫਿਰ ਨਵੇਂ ਸ਼ਹਿਰ ਗਿਆ, ਫਿਰ ਜਲੰਧਰ ਗਿਆ, ਫਿਰ ਮੈਂ ਅੰਮ੍ਰਿਤਸਰ ਦੇ ਸਾਰੇ ਹਸਪਤਾਲ ਚੈੱਕ ਕੀਤੇ। ਸਵੇਰੇ ਫਿਰ ਮੈਂ ਜਾ ਕੇ ਜਿਹੜੇ ਸਕੂਲ ਦੇ ਵਿੱਚੋਂ ਸ਼ੁਰੂ ਕੀਤਾ ਵੀ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਤਰਨ ਤਾਰਨ ਗਿਆ, ਹੁਣ ਇੱਥੇ ਆਇਆ ਜੀ, ਕੋਟ ਈਸੇ ਖਾਂ ਗਿਆ, ਹੁਣ ਇਸ ਤੋਂ ਬਾਅਦ ਮੈਂ ਬਰਨਾਲੇ ਜਾਊਂਗਾ, ਉਸ ਤੋਂ ਬਾਅਦ ਮੈਂ ਸੰਗਰੂਰ ਜਾਊਂਗਾ, ਫਿਰ ਮੈਂ ਰਾਤ ਨੂੰ ਪਟਿਆਲੇ ਪਹੁੰਚੂੰਗਾ। ਸੋ ਬਾਕੀ ਵੀ ਮੈਂ ਉਮੀਦ ਕਰਦਾ ਕਿ ਜਿਹੜੇ ਸਾਡੇ ਬਾਕੀ ਦੇ ਡਾਕਟਰ ਵੀ ਆ, ਮੈਂ ਵੀ ਡਾਕਟਰ ਹੀ ਹਾਂ ਜੀ, ਤੇ ਜਿਹੜੇ ਬਾਕੀ ਦੇ ਸਾਡੇ ਇਨ ਸਰਵਿਸ ਡਾਕਟਰ ਆ ਉਹ ਵੀ ਇਸ ਤਰ੍ਹਾਂ ਹੀ ਕਰਨਗੇ। ਔਰ ਜਿਹੜੇ ਸਾਰੇ ਜਿੰਨੇ ਵੀ ਤੁਹਾਡੇ ਸਿਵਲ ਸਰਜਨ ਐਸਐਮਓ, ਦੋਨਾਂ ਚੋਂ ਇੱਕ ਬੰਦਾ ਜਿਹੜਾ ਹੈਗਾ ਉਹ ਮੋਗੇ ਦਾ, ਇੱਕ ਦੋਨੋਂ ਸਟੇਸ਼ਨ ਨਹੀਂ ਛੱਡ ਸਕਦੇ, ਇਹ ਮੈਂ ਮੈਂਡੇਟਰੀ ਕਰਤਾ ਜੀ। ਕੋਈ ਵੀ ਡਾਕਟਰ ਸਾਡਾ, ਚਾਹੇ ਉਹ ਚਾਹੇ ਉਹ ਇੰਟਰਨ ਹੈ, ਚਾਹੇ ਹਾਊਸ ਹੈ, ਜੇ ਉਹਨੇ ਉਹਨੇ ਐਡਵਾਂਸ ਲਾਈਫ ਸਪੋਰਟ ਦਾ ਕੋਰਸ ਨਹੀਂ ਕੀਤਾ ਤਾਂ ਉਹਦੀ ਰਜਿਸਟ੍ਰੇਸ਼ਨ ਨਹੀਂ ਹੋਏਗੀ। ਸੋ ਇਸ ਤਰ੍ਹਾਂ ਦੇ ਰਿਫਾਰਮ ਲੈ ਕੇ ਆ ਰਹੇ ਆ, ਥੋੜਾ ਪਿਆਰ ਨਾਲ ਵੀ ਕਰ ਰਹੇ ਆ, ਜ਼ਿਆਦਾ ਮੋਟੀਵੇਟ ਵੀ ਕਰ ਰਹੇ ਆ, ਬਟ ਜੇ ਲੋੜ ਪਈ ਤਾਂ ਫਿਰ ਦੂਜੇ ਤਰੀਕਾ ਵੀ ਵਰਤਾਂਗੇ।
ਡਾਕਟਰ ਸਾਹਿਬ, ਚੌਵੀ ਬਾਈ ਸੱਤ ਦੇ ਕੁਝ ਹੈਲਥ ਸੈਂਟਰ ਨੇ ਜ਼ਿਲ੍ਹੇ 'ਚ, ਚੌਵੀ ਬਾਈ ਸੱਤ ਦੀ ਸਰਵਿਸਿਜ਼ ਲਈ, ਜਿਸ ਤਰ੍ਹਾਂ ਕੋਈ ਡਿਲੀਵਰੀਜ਼ ਹੁੰਦੀਆਂ ਜਾਂ ਕੁਝ, ਪਰ ਉੱਥੇ ਮੋਸਟਲੀ ਬੰਦ ਰਹਿੰਦੇ ਆ ਕਿਉਂਕਿ ਸਟਾਫ ਦੀ ਭਾਰੀ ਕਮੀ ਹੈ ਜੀ, ਕਿਉਂਕਿ ਉਹ ਬੰਦ ਹੀ ਹੈ ਜੀ, ਉਹ ਤਕਰੀਬਨ ਡਿਊਟੀ ਟਾਈਮਸ ਹੀ ਖੁੱਲੇ ਹੁੰਦੇ ਆ ਜੀ।
ਹਾਂਜੀ, ਹਾਂ, ਉਹ ਅਸੀਂ ਜਿੰਨੇ ਅਸੀਂ ਦੋ ਸੌ ਪੱਚੀ ਹਸਪਤਾਲ ਹੈਗੇ ਜੀ ਜਿਹੜੇ ਤੁਹਾਡੇ ਸਾਰੇ ਜ਼ਿਲ੍ਹਾ ਹਸਪਤਾਲ, ਔਰ ਇਕਤਾਲੀ ਜਿਹੜੇ ਹੈਗੇ ਆ ਤੁਹਾਡੇ, ਉਹ ਹੈਗੇ ਆ ਜੀ ਆਪਣੇ ਸਬ ਡਿਵੀਜ਼ਨ ਹਸਪੀਟਲ, ਔਰ ਇੱਕ ਸੌ ਬਾਹਠ ਦੇ ਕਰੀਬ ਹੈਗੇ ਜਿਹੜੇ ਸਾਡੇ ਕਮਿਊਨਿਟੀ ਹੈਲਥ ਸੈਂਟਰ ਆ, ਜਿੱਥੇ ਸਪੈਸ਼ਲਿਸਟ ਦੀਆਂ ਪੋਸਟਾਂ ਹੁੰਦੀਆਂ। ਹੁਣ ਇਹਨਾਂ ਦੇ ਵਿੱਚ ਜਿਹੜੇ ਇੱਕ ਹਜ਼ਾਰ ਡਾਕਟਰ ਇੱਥੇ ਭੇਜਾਂਗੇ, ਉਹਨਾਂ ਨੂੰ ਅਸੀਂ ਚੁਆਇਸ ਹੀ ਦੇ ਰਹੇ ਵੀ ਇੱਥੇ ਜਾਣਾ ਤੁਸੀਂ। ਇਹਦੇ ਨਾਲ ਸਾਡੇ ਡਾਕਟਰ ਪੂਰੇ ਹੋ ਜਾਣਗੇ। ਬਾਰਾਂ ਸੌ ਨਰਸਾਂ ਦੀ ਭਰਤੀ ਆ ਰਹੀ ਹੈ ਜੀ, ਨਰਸਸ, ਸਟਾਫ ਨਰਸਸ ਭੇਜਾਂਗੇ। ਸੋ ਬਾਕੀ ਜਿਹੜਾ ਲੋਕਲ ਸਟਾਫ ਹੈ, ਜਿਹੜਾ ਕੋਈ ਸਫਾਈ ਸੇਵਕ ਹੈ ਜਾਂ ਦੂਜੇ ਲੋਕਲ ਹਾਇਰ ਕਰ ਸਕਦੇ ਆ। ਜਦੋਂ ਅਸੀਂ ਹਰ ਬੰਦੇ ਦੀ ਜੇਬ ਦੇ ਵਿੱਚ ਦਸ ਲੱਖ ਦਾ ਬੀਮੇ ਦਾ ਕਾਰਡ ਹੋਏਗਾ ਤੇ ਹਸਪਤਾਲਾਂ ਚ ਆਉਣਗੇ, ਇਹਨਾਂ ਨੂੰ ਯੂਜ਼ਰ ਚਾਰਜੇਸ ਵੱਧ ਜਾਣਗੇ ਇਹਨਾਂ ਦੇ। ਸੋ ਇਹਨਾਂ ਕੋਲੇ ਤੁਹਾਡੀ ਹੁਣ ਕਿੰਨੀ ਕਲੈਕਸ਼ਨ ਹੈਗੀ ਹੈ ਜੀ? ਤੁਹਾਡੇ ਐਸਐਮਓ ਸਾਹਿਬ, ਕਿੰਨੀ ਕਲੈਕਸ਼ਨ ਹੈ ਪਰ ਮੰਥ ਤੁਹਾਡੀ? ਯੂਐਸ ਦੀ ਕਿੰਨੀ ਕਲੈਕਸ਼ਨ ਹੈ?
ਸਰ, ਸਾਡੇ ਕੋਲੇ ਆਯੁਸ਼ਮਾਨ ਦੀ ਤਕਰੀਬਨ ਅੱਠ ਲੱਖ ਹੈਗੀ ਹੈ।
ਅੱਠ ਲੱਖ। ਦੇਖੋ, ਜਿਹੜਾ ਤੁਹਾਡਾ ਮਾਤਾ ਕੌਸ਼ਲਿਆ ਹਸਪਤਾਲ ਹੈ, ਉਹ ਵੀ ਜ਼ਿਲ੍ਹਾ ਹਸਪਤਾਲ ਹੈ, ਉੱਥੇ ਮੈਡੀਕਲ ਕਾਲਜ ਵੀ ਹੈ, ਉਹਨਾਂ ਦੀ ਹੈਗੀ ਹੈ ਜੀ ਚਾਲੀ ਤੋਂ ਪੰਤਾਲੀ ਲੱਖ। ਸੋ ਇਹਨਾਂ ਨੂੰ ਅਸੀਂ ਪਰਸੂਏਟ ਕਰ ਰਹੇ ਹਾਂ ਕਿ ਤੁਸੀਂ ਹੋਰ ਆਪਰੇਸ਼ਨ ਕਰੋ, ਤੁਹਾਡੇ ਕੋਲੇ ਸਪੈਸ਼ਲਿਸਟ ਹੈਗੇ ਆ, ਗਾਇਨੋਕੋਲੋਜਿਸਟ ਹੈਗੇ ਆ, ਸਿਜ਼ੇਰੀਅਨ ਕਰੋ ਤੁਸੀਂ, ਜਿਹੜੇ ਜਿੰਨੇ ਵੀ ਤੁਹਾਡੇ ਸ- ਦੂਜੀਆਂ ਸਰਜਰੀਜ਼ ਕਰੋ, ਐਂਡੋਸਕੋਪਿਕ ਸਰਜਰੀਜ਼ ਕਰੋ, ਉਹਦੇ ਨਾਲ ਤੁਸੀਂ ਪੈਸੇ ਕਲੇਮ ਕਰੋ, ਫਰਿਸ਼ਤੇ ਸਕੀਮ ਦੇ ਵਿੱਚ ਵੀ ਪੈਸੇ ਕਲੇਮ ਕਰੋ। ਸੋ ਇਹ ਆਪਣੀ ਜੇ ਤੁਸੀਂ ਕਲੈਕਸ਼ਨ ਇਹ ਵੀ ਆਪਣਾ ਚਾਲੀ, ਮੈਂ ਕਹਿੰਦਾ ਪੰਤਾਲੀ ਲੱਖ ਨਹੀਂ, ਜੇ ਪੱਚੀ ਲੱਖ ਵੀ ਕਰ ਲੈਣਗੇ, ਤਾਂ ਇਹਨਾਂ ਨੂੰ ਜਿਹੜਾ ਤੁਸੀਂ ਜਿਹੜੀ ਬਾਕੀ ਦੇ ਜਿਹੜੇ ਸਪੋਰਟਿੰਗ ਸਟਾਫ ਹੈ ਉਹ ਰੱਖਣ ਦੇ ਵਿੱਚ ਕੋਈ ਛੋਟੀ ਮੋਟੀ ਰਿਪੇਅਰ ਕਰਨੀ, ਉਹ ਪੈਸੇ ਸਰਕਾਰ ਨਹੀਂ ਲੈਂਦੀ, ਇਹਨਾਂ ਕੋਲ ਲੈਂਦੇ ਅਸੀਂ।
ਡਾਕਟਰ ਸਾਹਿਬ, ਅਹ,
ਮੰਤਰੀ ਜੀ, ਦੋ ਢਾਈ ਸਾਲ ਪਹਿਲਾਂ ਮੋਗੇ ਸਿਵਲ ਹਸਪਤਾਲ ਦੇ ਵਿੱਚ ਯੂਜ਼ਰ ਚਾਰਜਸ 'ਚ ਲੱਖਾਂ ਰੁਪਏ ਦਾ ਘੁਟਾਲਾ ਹੋਇਆ ਸੀ। ਉਹਨੂੰ ਲੈ ਕੇ ਫਰੀਦਕੋਟ ਦੀ ਸਿਵਲ ਸਰਜਨ ਦੀ ਟੀਮ ਅ, ਜਾਂਚ ਕਰ ਰਹੀ ਹੈ। ਉਹ ਜਾਂਚ ਕਿੰਨੀ ਦੇਰ ਚ ਪੂਰੀ ਹੋਊਗੀ? ਕਿਉਂਕਿ ਇੱਕ ਮਹੀਨਾ ਆਲਰੇਡੀ ਹੋ ਚੁੱਕਾ ਹੈ ਜਾਂਚ ਚੱਲਦੀ ਨੂੰ।
ਉਹਦੇ ਵਿੱਚ ਤੁਹਾਡੇ ਜਿਹੜੀ ਅਹ, ਉਹਦੇ ਵਿੱਚ ਐਕਸ਼ਨ ਹੋ ਚੁੱਕਿਆ ਜੀ, ਐਸਐਮਓ ਤੇ ਐਕਸ਼ਨ ਹੋ ਗਿਆ ਤੁਹਾਡਾ ਜਿਹੜਾ ਸੀਗਾ ਉਹਦੇ ਨਾਲ ਡੀਲ ਕਰਦਾ ਸੀ। ਉਹਦੇ ਜਦੋਂ ਸਾਡੇ ਧਿਆਨ ਚ ਆ ਬਿਲਕੁਲ, ਉਹ ਉਹਦੇ ਤੇ ਬਿਲਕੁਲ ਜਲਦੀ ਹੋ ਜਾਏਗੀ ਜੀ। ਅਸੀਂ ਉਹਦੇ ਚ ਐਕਸ਼ਨ ਕਰਤਾ, ਉਹਦੀ ਰਿਪੋਰਟ ਆ ਵੀ ਚੁੱਕੀ ਹੈ, ਐਕਸ਼ਨ ਹੋ ਵੀ ਚੁੱਕਿਆ, ਸ਼ੁਰੂ ਹੋ ਚੁੱਕਿਆ ਸਾਰਾ, ਬਿਲਕੁਲ ਉਹਦੇ ਤੇ ਪੂਰੀ ਕਾਰਵਾਈ ਹੋ ਰਹੀ ਹੈ।
ਮੰਤਰੀ ਸਾਹਿਬ, ਇੱਕ ਜਿਹੜੇ ਤੁਸੀਂ ਕਾਰਡ ਦੀ ਗੱਲ ਕੀਤੀ, ਜਿਹੜੇ ਪੰਜਾਬ ਸਰਕਾਰ ਦਾ ਦਸ ਲੱਖ ਦਾ ਸ਼ੁਰੂ ਕਰ ਰਿਹਾ, ਇੱਕ ਵਾਰੀ ਬਰੀਫ ਕਰ ਦਿਓ, ਉਹਦੇ ਚ ਕੀ ਟਰਮ ਐਂਡ ਕੰਡੀਸ਼ਨ ਹੋਣਗੀਆਂ, ਫੈਮਿਲੀ ਕਿੰਨੇ ਉਹਦੇ ਚ ਆਕੂਪਾਈ ਹੋਊਗੀ, ਕਿਵੇਂ ਉਹ ਯੂਜ਼ ਹੋਊਗਾ, ਉਹ ਇੱਕ ਵਾਰੀ ਕਨਫਰਮ ਕਰ ਦਿਓ ਜੀ।
ਉਹਦੇ ਵਿੱਚ ਜੀ ਸਾਰੇ ਪੰਜਾਬੀ ਜੀ, ਜਿਹਦੇ ਕੋਲੇ ਪੰਜਾਬ ਦਾ ਆਧਾਰ ਕਾਰਡ ਹੈ ਤੇ ਜਿਹਦੇ ਕੋਲੇ ਵੋਟਰ ਕਾਰਡ ਹੈ, ਤੇ ਉਹਨਾਂ ਦੇ ਬੱਚੇ, ਉਹਨਾਂ ਦੇ ਮਾਪੇ, ਉਹਨਾਂ ਦੇ ਭੈਣ ਭਰਾ, ਜੇ ਕੋਈ ਲੜਕੀ ਹੈ, ਕੋਈ ਬਾਈ ਚਾਂਸ ਅਨਫੋਰਚੂਨੇਟਲੀ ਉਹਦਾ ਡਿਵੋਰਸ ਹੋ ਗਿਆ ਜਾਂ ਉਹ ਵਿਡੋ ਹੈ, ਤੇ ਉਹ ਤੇ ਉਹਦੇ ਬੱਚੇ ਵੀ ਸਾਰੇ ਕਵਰ ਹੋਣਗੇ ਜੀ, ਪੰਜਾਬ ਦੇ ਸਾਰੇ ਬੰਦੇ। ਜੇ ਬਸ ਸਿਰਫ ਤੇ ਸਿਰਫ ਕੋਈ ਕੰਡੀਸ਼ਨ ਨਹੀਂ ਹੈ ਜੀ, ਕੋਈ ਧਰਮ, ਜਾਤ, ਇਕਨੋਮਿਕ ਕੋਈ ਕ੍ਰਾਈਟੇਰੀਆ ਨਹੀਂ ਹੈ। ਬਹੁਤ ਸਿੰਪਲੀਫਾਈ ਕਰਤਾ, ਯੂਨੀਵਰਸਲ ਕਵਰੇਜ ਹੈ, ਪਹਿਲੀ ਸਰਕਾਰ ਹੈ ਜੀ। ਔਰ ਜਿਹੜੀ ਇਹ ਬਹੁਤ ਵੱਡਾ ਇੱਕ ਇਨੀਸ਼ੀਏਟਿਵ ਹੈ, ਇਹਦੇ ਨਾਲ ਪੰਜਾਬ ਦੇ ਲੋਕਾਂ ਦਾ ਆਲਰੇਡੀ ਜਿਹੜੇ ਸਾਡੇ ਇਨੀਸ਼ੀਏਟਿਵ ਹੈ, ਇਹਦੇ ਨਾਲ ਲੋਕਾਂ ਨੂੰ ਘੱਟੋ ਘੱਟ ਵੀ ਹਜ਼ਾਰ ਪੰਦਰਾਂ ਸੌ ਕਰੋੜ ਦਾ ਪਰ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਹੈ ਜੀ, ਗਰੀਬ ਬੰਦਿਆਂ ਦਾ ਇਲਾਜ ਹੋ ਰਿਹਾ, ਦਵਾਈਆਂ ਮਿਲ ਰਹੀਆਂ, ਤੁਸੀਂ ਵੀ ਮੰਨਦੇ ਹੋ। ਤੇ ਇਹ ਇਹਦੇ ਨਾਲ ਕੀ ਹੋਏਗਾ ਕਿ ਜੇ ਕੋਈ ਰੱਬ ਨਾ ਕਰੇ ਕੋਈ ਬਾਹਲੀ ਨਾਮੁਰਾਦ ਬਿਮਾਰੀ ਹੋ ਗਈ ਜਿਹਦਾ ਇਲਾਜ ਸਾਡੇ ਕੋਲ ਨਾ ਹੋਵੇ, ਉਹ ਜਾ ਕੇ ਕਿਤੇ ਵੀ ਜਿਹੜਾ ਹੈਗਾ ਉਹ ਮਤਲਬ ਕੋਈ ਵੀ ਆਪਣੇ ਇਲਾਜ ਕਰਕੇ ਨਾ ਕਰਜ਼ਾਈ ਹੋਏਗਾ, ਨਾ ਕਿਸੇ ਦਾ ਘਰ ਵਿਕੇਗਾ, ਨਾ ਕਿਸੇ ਦੇ ਗਹਿਣੇ ਵਿਕਣਗੇ ਔਰ ਨਾ ਹੀ ਕੋਈ ਖੁਦਕੁਸ਼ੀ ਕਰਨ ਨੂੰ ਮਜਬੂਰ ਹੋਏਗਾ।
ਡਾਕਟਰ ਸਾਹਿਬ, ਇੱਕ ਸਿੰਘਾਂ ਵਾਲੇ ਹਸਪੀਟਲ ਮੈਡੀਕਲ ਕਾਲਜ ਦਾ ਪਲਾਨ ਚੱਲ ਰਿਹਾ ਜੀ, ਉਹ ਸ਼ੁਰੂ ਹੋ ਰਿਹਾ ਜੀ ਕਦੋਂ?
ਉਹਦੇ ਵਿੱਚ ਹੈਗਾ ਜੀ, ਉਹਦੇ ਸਾਡਾ ਉਹ ਏਜੰਡੇ ਦੇ ਉੱਤੇ ਆ। ਉਹਦੇ ਚ ਇਸ਼ੂ ਹੈਗਾ ਵੀ ਜਿਹੜੇ ਮੈਡੀਕਲ ਕਾਲਜ ਸੀਗਾ ਸੀ ਜਿਹੜੇ ਸਾਡੇ ਕੋਲੇ ਪਹਿਲਾਂ ਤਿੰਨ ਸਾਡੇ ਕੋਲੇ ਹੁਸ਼ਿਆਰਪੁਰ, ਆਪਣਾ ਕਪੂਰਥਲਾ ਤੇ ਮਲੇਰਕੋਟਲਾ ਦੇ ਵਿੱਚ, ਇੱਥੇ ਜਿਹੜੇ ਜਿੱਥੋਂ ਸੈਂਟਰ ਤੋਂ ਕੋਈ ਫੰਡ ਆਣੇ ਆ, ਇਹਦੇ ਵਾਸਤੇ, ਨਵੇਂ ਸ਼ਹਿਰ ਵਾਸਤੇ, ਸੰਗਰੂਰ ਵਾਸਤੇ, ਇੱਕ ਦੋ ਹੋਰ ਹੈਗੇ ਜੀ, ਉਹਨਾਂ ਵਾਸਤੇ ਸੈਂਟਰ ਦੀ ਫੰਡਿੰਗ ਨਹੀਂ ਹੈ, ਲੇਕਿਨ ਉਹਦੇ ਵਾਸਤੇ ਸਾਨੂੰ ਸੰਗਰੂਰ ਵਾਸਤੇ ਸਾਨੂੰ ਇੱਕ ਉਹਨੂੰ ਵੈਂਚਰ ਕੈਪੀਟਲਿਸਟ ਕਹਿੰਦੇ ਆ, ਜਿਹੜਾ ਬੰਦਾ ਇਨਵੈਸਟਮੈਂਟ ਕਰਨ ਲਈ ਤਿਆਰ ਹੈ। ਔਰ ਅਸੀਂ ਪਹਿਲਾਂ ਸੋਚਿਆ ਵੀ ਨਹੀਂ ਸੀਗਾ ਜੀ, ਜਿਹੜਾ ਲਹਿਰੇ ਵਾਸਤੇ ਇੱਕ ਜਿਹੜੇ ਜਿਵੇਂ ਜੈਨ ਜੈਸ ਦੀ ਬੋਡੀ ਹੈਗੀ ਆ, ਉਹ ਕਹਿੰਦੇ ਅਸੀਂ ਸਾਰਾ ਬਣਾ ਦਿੰਦੇ ਆ। ਇਸੇ ਤਰ੍ਹਾਂ ਨਵੇਂ ਸ਼ਹਿਰ ਵਾਸਤੇ ਇੱਕ ਵੈਂਚਰ ਕੈਪੀਟਲਿਸਟ। ਤੋਂ ਸਾਨੂੰ ਤਿੰਨ ਪ੍ਰਾਈਵੇਟ ਪਲੇਅਰ ਆ ਜਿਹੜੇ ਕਹਿੰਦੇ ਅਸੀਂ ਬਣਾਵਾਂਗੇ ਤੇ ਅਸੀਂ ਉਹਨਾਂ ਦੇ ਨਾਲ ਸਾਡੀਆਂ ਟਰਮ ਐਂਡ ਕੰਡੀਸ਼ਨ ਚੱਲਦੀਆਂ ਹੈਗੀਆਂ। ਤਿੰਨ ਉਹ ਬਣ ਜਾਣਗੇ, ਤਿੰਨ ਜਿਹੜੇ ਸਰਕਾਰੀ ਵਾਲੇ ਆ, ਉਹ ਉਹ ਪੀਡਬਲਯੂਡੀ ਦਾ ਤੇ ਪੰਜ ਵਾਰੀ ਟੈਂਡਰ ਫੇਲ ਹੋ ਗਿਆ। ਉਹਦਾ ਅਸੀਂ ਹੁਣ ਇੱਕ ਨਵਾਂ ਜਿਹੜਾ ਸਾਰਾ ਸਿਸਟਮ ਸੈਟਅਪ ਕਰਕੇ ਇਸ ਸਾਲ ਦੇ ਵਿੱਚ ਸਾਡੇ ਛੇ ਜਿਹੜੇ ਪੰਜ ਜਾਂ ਛੇ ਜਿਹੜੇ ਮੈਡੀਕਲ ਕਾਲਜ ਆ। ਸਿੰਘਾਂ ਵਾਲਾ ਵਾਸਤੇ ਵੀ ਸਾਡੀ ਗੱਲ ਹੋਈ ਸੀ ਜੀ, ਇੱਥੇ ਦੇ ਜਿਹੜੇ ਤੁਹਾਡੇ ਬਾਬਾ ਜੀ ਹੈਗੇ ਆ, ਉਹਨਾਂ ਦਾ ਜਨਮ ਸਥਾਨ ਹੈ ਇੱਥੇ ਹੈਗਾ, ਤੇ ਉਹ ਪਰ ਉਹਨਾਂ ਨੇ ਕਿਹਾ ਵੀ ਸਾਡੀ ਅਜੇ ਇਸ ਵੇਲੇ ਸਮਰੱਥਾ ਨਹੀਂ ਹੈ।
ਠੀਕ ਹੈ। ਹਾਂਜੀ ਹਾਂਜੀ
ਇੱਥੇ ਵਾਸਤੇ ਵੀ ਕੋਈ ਨਾ ਕੋਈ ਸੱਜਣ ਮਿਲ ਜਾਏਗਾ ਜੀ। ਤੇ ਨੇਚਰਲੀ ਥੋੜਾ ਰਿਸੋਰਸਸ ਦਾ ਹੁੰਦਾ ਤੇ ਨਾਲੇ ਟੀਚਰਸ ਵੀ ਆ। ਸੋ ਮੈਂ ਲੱਗਿਆ ਹਾਂ ਟੀਚਰਸ ਵੀ ਪ੍ਰੋਡਿਊਸ ਕਰਨੇ ਆ ਜੀ, ਆਪਾਂ ਉਹਨੂੰ ਡਾਕਟਰਸ ਵੀ ਪ੍ਰੋਡਿਊਸ ਕਰਨੇ ਆ। ਸੋ ਇਹ ਇਹ ਵੀ ਇਹ ਵੀ ਕਰਾਂਗੇ ਜੀ, ਇਹ ਵੀ ਕਰਾਂਗੇ।
ਸਰ, Moga district hospital 'ਚ ਤੁਹਾਨੂੰ ਕੀ ਕੀ ਕਮੀਆਂ ਲੱਗੀਆਂ?
ਡਾਕਟਰ ਸਾਹਿਬ, ਮੇਰਾ ਇੱਕ last
ਕਿਉਂਕਿ ਅਕਸਰ ਜਦੋਂ ਕੋਈ ਸ਼ਾਮ ਨੂੰ, ਕੋਈ ਰਾਤ ਨੂੰ ਮਰੀਜ਼ ਆਉਂਦਾ ਹੈ, ਤਕਰੀਬਨ ਜਿਹੜਾ ਹੈ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਜਾਂਦਾ। ਤੁਹਾਨੂੰ ਅੱਜ ਕੀ ਕੀ ਕਮੀਆਂ ਲੱਗੀਆਂ ਵੀ ਕੀ ਸੁਧਾਰ ਹੋਣੇ ਚਾਹੀਦੇ ਆ?
ਦੇਖੋ, ਇੱਕ ਤਾਂ ਇੱਕ ਤਾਂ ਜਿਹੜਾ ਸਾਡੇ ਅਸੀਂ ਐਂਬੂਲੈਂਸ ਦੇ ਵਿੱਚ ਅਸੀਂ ਵੈਂਟੀਲੇਟਰ ਦੇ ਰਹੇ ਹਾਂ ਤੇ ਮੈਡੀਕਲ ਕਾਲਜ ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪਤਾਲ ਹੈ, ਇੱਥੇ ਵੈਂਟੀਲੇਟਰ ਮੈਂ ਇਹ ਜਲਦੀ ਆਪਰੇਸ਼ਨ ਕਰਾਵਾਂਗਾ ਜੀ। ਇੰਟੈਂਸਿਵ ਕੇਅਰ ਯੂਨਿਟ ਹੋਣਾ ਚਾਹੀਦਾ। ਬਹੁਤ ਸਾਰੇ ਪੇਸ਼ੈਂਟ ਹੁੰਦੇ ਆ ਕਿ ਜਿਨ੍ਹਾਂ ਦੀ ਕੰਡੀਸ਼ਨ ਇਸ ਤਰ੍ਹਾਂ ਦੀ ਹੁੰਦੀ ਆ ਕਿ ਉਹ ਪੀਜੀ ਜਾ ਕੇ ਆਪਰੇਟ ਕਰਾ ਲਿਆ ਉਹਨਾਂ ਨੇ, ਲੇਕਿਨ ਉਹਨਾਂ ਨੂੰ ਜਿਵੇਂ ਜਿਸ ਤਰ੍ਹਾਂ ਤੁਹਾਡੇ ਡਾਕਟਰ ਅਨਿਲ ਕੰਬੋਜ ਸੀਗੇ ਜੀ, ਉਹਨਾਂ ਦੇ ਮਤਲਬ ਉਹਨਾਂ ਨੂੰ ਬੜੀ ਦੇਰ, ਦੇਖੋ ਕਿੰਨੀ ਦੇਰ ਉਹਨਾਂ ਨੂੰ ਅਲਟੀਮੇਟਲੀ ਉਹਨਾਂ ਦੇ ਪਰਿਵਾਰ ਨੇ ਔਰ ਜੋ ਤੁਹਾਡੇ ਮਤਲਬ ਮੇਰੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਰਵਿੰਦ ਜੀ ਨੇ ਡਿਊਟੀ ਲਾਈ ਸੀ। ਅਸੀਂ ਚਾਹੇ ਉਹ ਅੰਮ੍ਰਿਤਸਰ ਦੇ ਵਿੱਚ ਇੱਕ ਟ੍ਰੈਜਡੀ ਹੋਈ ਸੀ, ਜਿਹੜੀ ਆਪਣੀ ਹੂਸ਼ ਟ੍ਰੈਜਡੀ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਵਿੱਚ ਵੀ ਅਸੀਂ ਪੀਜੀਆਈ ਦੇ ਐਕਸਪਰਟ, ਇਹਦੇ ਵਿੱਚ ਡੀਐਮਸੀ ਦੇ ਐਕਸਪਰਟਸ ਉਹ ਆ ਕੇ ਦੇਖ ਕੇ ਵੀ ਗਏ ਆ। ਸੋ ਸਾਡੇ ਵਾਸਤੇ ਹਰ ਇੱਕ ਲਾਈਫ ਜਿਹੜੀ ਆ ਉਹ ਪ੍ਰੀਸ਼ੀਅਸ ਹੈ। ਇੱਥੇ ਜਿਹੜਾ ਇੱਕ ਤਾਂ ਵੈਂਟੀਲੇਟਰ ਸਪੋਰਟ ਹਰ ਹਸਪਤਾਲ 'ਚ ਹੋਣੀ ਚਾਹੀਦੀ ਆ।
ਕਿਉਂਕਿ ਸਰ ਇਹ ਆਈਸੀਯੂ ਬਹੁਤ ਦੇਰ ਦਾ ਪੈਂਡਿੰਗ ਹੈ ਜੀ।
ਸਭ ਸੁਣ ਲਓ, ਸੁਣ ਲਓ ਜੀ, ਸੁਣ ਲਓ, ਸੁਣ ਲਓ ਜੀ, ਆਈਸੀਯੂ ਦੇਖੋ ਕਰ ਰਹੇ ਆ, ਸਾਰਾ ਕੁਝ ਕਰ ਰਹੇ ਆ ਜੀ। ਉਹ ਕਈ ਵਾਰੀ ਕੀ ਹੁੰਦਾ ਕਿ ਤੁਸੀਂ ਇੱਕ ਪੱਥਰ ਹੁੰਦਾ, ਦਸ ਵਾਰੀ ਸੱਟ ਮਾਰਦੇ ਹੋ, ਉਹ ਪੱਥਰ ਸਾਬਤਾ ਹੁੰਦਾ ਤੇ ਜਦੋਂ ਗਿਆਰ੍ਹਵੀਂ ਸੱਟ ਮਾਰਦੇ ਹੋ ਉਹਦੇ ਬਾਰਾਂ ਟੋਟੇ ਹੋ ਜਾਂਦੇ ਆ। ਸੋ ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਜਿਹੜੀ ਮੈਂ ਹੁਣ ਤੱਕ ਜਿਹੜੀ ਮੈਂ ਇਹਨੂੰ ਪਕਾਈ ਕਹਿ ਲਓ, ਕੋਸ਼ਿਸ਼ ਕਹਿ ਲਓ, ਉਪਰਾਲਾ ਕਹਿ ਲਓ, ਜਿਹੜੀ ਅਸੀਂ ਸਾਡੀ ਟੀਮ ਲੱਗੀ ਹੋਈ ਆ, ਸੋ ਇਹ ਵਿਅਰਥ ਨਹੀਂ ਜਾਏਗੀ। ਵੈਂਟੀਲੇਟਰ ਵੀ ਆਣਗੇ ਜੀ। ਲੁਧਿਆਣੇ ਦੇ ਵਿੱਚ ਸ਼ੁਰੂ ਕਰਾਇਆ, ਮਤਲਬ ਪਟਿਆਲੇ ਦੇ ਵਿੱਚ ਬਹੁਤ ਅੱਛਾ ਚੱਲ ਰਿਹਾ ਹੈਗਾ, ਉਹਦੇ ਚ ਮੋਹਾਲੀ ਦੇ ਵਿੱਚ ਸ਼ੁਰੂ ਕਰਾਇਆ, ਜਲੰਧਰ ਦੇ ਵਿੱਚ ਵੈਂਟੀਲੇਟਰ ਜਿਹੜੇ ਸਾਰੇ ਸ਼ੁਰੂ ਕਰਾਏ ਆ ਜੀ। ਬਹੁਤ ਸਾਰੇ ਹਸਪਤਾਲ ਸ਼ੁਰੂ ਹੋ ਗਏ ਆ ਜੀ, ਬਾਕੀ ਵੀ ਹੌਲੀ ਹੌਲੀ ਜਿਹੜਾ ਹੈਗਾ ਸਾਰੇ ਕਰਦੇ ਬਹੁਤ ਬਹੁਤ।
ਡਾਕਟਰ ਸਾਹਿਬ, ਇੱਕ ਲਾਸਟ ਕੁਐਸਚਨ ਹੈ ਮੇਰਾ। ਅਹ ਮੁਹੱਲਾ ਕਲੀਨਿਕ ਦੀ ਗੱਲ ਕੀਤੀ ਤੁਸੀਂ, ਹੁਣ ਟੋਟਲ ਜਿਹੜੇ ਹੋਰ ਪੰਜਾਬ ਦੇ ਵਿੱਚ ਕਿੰਨੇ ਮੁਹੱਲਾ ਕਲੀਨਿਕ ਬਣ ਗਏ, ਕਦੋਂ ਤੱਕ?
ਹਾਂ, ਇਹ ਅੱਠ ਸੌ ਅੱਠ ਸੌ ਇਕਿਆਸੀ ਆਲਰੇਡੀ ਸੀਗੇ ਜੀ, ਦੋ ਸੌ ਹੁਣ ਨਵੇਂ ਆ ਰਹੇ ਆ, ਅਰਬਨ ਆ ਰਹੇ ਆ। ਔਰ ਉਹਦੇ 'ਚ ਜਿਹੜੇ ਵੱਡੇ ਪਿੰਡ ਆ ਜਿਨ੍ਹਾਂ ਦੀ ਆਬਾਦੀ ਜਿਹੜੀ ਹੈਗੀ ਆ ਚਾਰ ਪੰਜ ਹਜ਼ਾਰ ਤੋਂ ਉੱਪਰ ਹੈ, ਉਹਨਾਂ ਦੇ ਵਿੱਚ ਦੇ ਰਹੇ ਆ। ਜਿੱਥੇ ਜਿੱਥੇ ਬੱਸ ਸਟੈਂਡ ਹੈ, ਰੇਲਵੇ ਸਟੇਸ਼ਨ ਹੈ, ਉਹਨਾਂ ਦੇ ਸਾਹਮਣੇ ਦੇ ਰਹੇ ਹਾਂ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਹੋ ਜਾਏ। ਦੋ ਸੌ ਹੋਰ ਆ ਰਿਹਾ ਜੀ, ਐਡ ਕਰਦੇ ਰਵਾਂਗੇ। ਇਸ ਤੋਂ ਸਿਵਾਏ ਤਿੰਨ ਹਜ਼ਾਰ ਸਾਡੇ ਕੋਲ ਹੈਲਥ ਐਂਡ ਵੈਲਨੈਸ ਸੈਂਟਰ ਹੈਗੇ ਆ, ਉਹਨਾਂ ਨੂੰ ਸਟਰੈਂਥਨ ਕਰ ਰਹੇ ਆ, ਉਹਨਾਂ ਵਿੱਚ ਵੀ ਦਵਾਈਆਂ ਦੀ ਮਾਤਰਾ ਵਧਾ ਰਹੇ ਆ।
ਸਰ, ਦੋ ਸੌ ਜਿਹੜੇ ਆ ਕਦੋਂ ਤੱਕ ਸਟਾਰਟ ਹੋਣੇ ਨੇ?
ਇਹ ਮੈਨੂੰ ਲੱਗਦਾ ਵੀ ਇਹ ਅਗਸਤ ਦੇ ਮਹੀਨੇ ਦੇ ਵਿੱਚ ਹੋ ਜਾਏਗਾ ਜੀ ਰੈਡੀ। ਸੌ ਉਹਨਾਂ ਤੋਂ ਰੈਡੀ ਹੈ, ਬਾਕੀ ਵੀ ਕਰ ਦਾਂਗੇ।
ਡਾਕਟਰ ਸਾਹਿਬ, ਆਊਟਸੋਰਸ ਮੁਲਾਜ਼ਮਾਂ ਦੀ ਅ, ਅਕਤੂਬਰ ਦੋ ਹਜ਼ਾਰ ਚੌਵੀ ਤੱਕ ਤਨਖਾਹਾਂ ਆਈਆਂ ਉਹਨਾਂ ਦੀਆਂ ਸਾਰੀਆਂ ਪੈਂਡਿੰਗ ਤੇ।
ਇਹ ਮੇਰੇ ਧਿਆਨ 'ਚ ਇੱਥੇ ਆਇਆ ਜੀ, ਮੈਂ ਪਾਰਟਿਕੂਲਰ ਹੈ ਵੀ ਕਿਸੇ ਬੰਦੇ ਦੀ ਵੀ ਮਤਲਬ ਕਿ ਜਿਹੜੀ ਤਨਖਾਹ ਹੈਗੀ ਆ ਉਹ ਪਹਿਲੀ ਨੂੰ ਵੱਧ ਤੋਂ ਵੱਧ ਦਸ ਤਰੀਕ ਨੂੰ, ਜੇ ਨਹੀਂ ਹੋਏਗਾ ਤਾਂ ਇਹਦੇ 'ਚ ਮੈਂ ਬਹੁਤ ਸਟ੍ਰਿਕਟ ਹਾਂ ਜੀ। ਇਹਦੇ 'ਚ ਜਿਹੜਾ ਗਰੀਬ ਬੰਦਾ ਵਿਚਾਰਾ, ਆਊਟਸੋਰਸਸ ਤਾਂ ਉਹੀ ਹੈ ਜਿਹਨੇ ਕੁਆਲੀਫਾਈ ਵੀ ਨਹੀਂ ਕੀਤਾ ਔਰ ਉਹਨੂੰ ਤਨਖਾਹ ਵੀ ਥੋੜ੍ਹੀ ਮਿਲਦੀ ਆ, ਉਹਨੂੰ ਪੈਸੇ ਮਿਲਣੇ ਚਾਹੀਦੇ ਆ। ਉਹਨਾਂ ਵਾਸਤੇ ਵੀ ਅਸੀਂ ਮਿਨੀਮਮ ਵੇਜਸ ਦੂਜਾ ਸਾਰਾ ਲਾਗੂ ਕਰਦੇ ਹਾਂ।